ਕੋਈ ਗੱਲ ਨਹੀਂ।
ਵੀ ਮੈਂ ਆਪਣੇ ਪਿੰਡ ਦੇ ਵਿੱਚ, ਭਿੰਡਰਾਂ ਦੇ ਵਿੱਚ ਪਹਿਲੀ ਵਾਰੀ ਤੀਆਂ ਦੇਖੀਆਂ ਤੇ ਪਹਿਲੀ ਵਾਰੀ ਹੀ ਤੀਆਂ ਹੋਈਆਂ ਏ। ਮੈਨੂੰ ਜਿਸ ਦਿਨ ਦਾ ਪਤਾ ਲੱਗਾ ਸੀ, ਮੈਨੂੰ ਬੜਾ ਚਾਅ ਸੀਗਾ ਵੀ ਮੇਰੇ ਪੇਕਿਆਂ ਦੇ ਪਿੰਡ ਤੀਆਂ ਲੱਗਣੀਆਂ ਏ। ਤੇ ਮੈਂ ਆਪਦੇ ਆਂਢ ਗੁਆਂਢ ਤੋਂ ਆਪਦੀਆਂ ਸਹੇਲੀਆਂ ਨਾਲ ਲੈ ਕੇ ਆਈ। ਮੈਨੂੰ ਇੰਨਾ ਚਾਅ ਸੀ ਉਸ ਦਿਨ ਦਾ, ਮੈਂ ਸਾਰਿਆਂ ਨੂੰ ਕਹਿੰਦੀ ਸੀ, ਮੇਰੇ ਪੇਕੀ ਤੀਆਂ ਲੱਗਣੀਆਂ, ਮੇਰੇ ਪੇਕੀ ਤੀਆਂ ਲੱਗਣੀਆਂ ਏ। ਤੇ ਹੁਣ ਮੈਂ ਇਹ ਕਹਿੰਦੀ ਆ ਵੀ ਮੈਂ ਇੱਥੇ ਸਟੇਜ ਤੇ ਦੇਖਿਆ ਏ ਵੀ ਕੁਝ ਕੁੜੀਆਂ ਏ ਜਿਹੜੀਆਂ ਆਪਦੇ ਸਹੁਰਿਆਂ ਤੋਂ ਅੱਜ ਆਈਆਂ ਹੋਈਆਂ ਏ। ਮੈਂ ਇਹ ਚਾਹੁੰਦੀ ਆ ਵੀ ਜਿਹੜੀਆਂ ਸਹੁਰਿਆਂ ਤੋਂ ਆਈਆਂ ਹੋਈਆਂ ਨਾ ਕੁੜੀਆਂ, ਉਹਨਾਂ ਨੂੰ ਵੀ ਮੇਰੇ ਵਾਂਗ ਬੜਾ ਚਾਅ ਹੋਊਗਾ, ਕਿਉਂਕਿ ਮੇਰੇ ਪੇਕਿਆਂ ਦੇ ਵਿੱਚ ਪਹਿਲੀ ਵਾਰੀ ਤੀਆਂ ਲੱਗਣੀਆਂ ਏ। ਪਲੀਜ਼ ਉਹ ਦੁਬਾਰਾ ਇੱਥੇ ਸਟੇਜ ਤੇ ਮੂਹਰੇ ਆਉਣ, ਰਿਕਵੈਸਟ ਆ। ਤੇ ਮੈਂ ਕਮਲ ਵੀਰ ਦਾ ਧੰਨਵਾਦ ਕਰਦੀ ਆ, ਨੀਲਮ ਭਾਬੀ ਦਾ ਧੰਨਵਾਦ ਕਰਦੀ ਆ, ਜਿਨ੍ਹਾਂ ਨੇ ਇਹ ਉੱਦਮ ਕੀਤਾ। ਤੇ ਪਰਮਾਤਮਾ ਅੱਗੇ ਦੁਆ ਕਰਦੀ ਆ ਵੀ ਤੁਸੀਂ ਅੱਗੇ ਤੋਂ ਵੀ ਇੰਨਾ ਹੌਸਲਾ ਮਿਲੇ, ਤੁਸੀਂ ਹਰ ਵਾਰੀ ਇਹ ਉਪਰਾਲਾ ਕਰੋ। ਬਹੁਤ ਬਹੁਤ ਧੰਨਵਾਦ। ਵੈਸੇ ਸਮੁੱਚੀ ਟੀਮ ਦਾ ਹੀ ਸਾਰੀ ਦਾ ਬਹੁਤ ਬਹੁਤ ਧੰਨਵਾਦ, ਇਹ ਪੂਰੇ ਗਰੁੱਪ ਦਾ ਬਹੁਤ ਬਹੁਤ ਧੰਨਵਾਦ, ਪਰ ਨੀਲਮ ਭਾਬੀ, ਕਮਲ ਵੀਰ ਦਾ ਬਹੁਤ ਬਹੁਤ ਧੰਨਵਾਦ। ਮੈਂ ਸ਼ਬਦਾਂ ਦੇ ਵਿੱਚ, ਮਤਲਬ ਮੇਰੇ ਕੋਲ ਸ਼ਬਦ ਹੀ ਹੈ ਨਹੀਂ ਵੀ ਮੈਂ ਤੁਹਾਨੂੰ ਕਿਵੇਂ thank you ਕਰਾਂ।
ਤੇਰਾ ਹੋਵੇ ਵੇ ਸੁਰਗ ਵਿੱਚ ਵਾਸ, ਤੀਆਂ ਮੈਂ।